ਅਸੀਂ ਇੱਕ ਉਪਰਾਲਾ ਕਰ ਰਹੇ ਹਾਂ ਹੋਰ ਗੁਰਦੁਆਰਾ ਰਾਜਾ ਗਾਰਡਨ, ਸਿੰਘ ਸਭਾ, ਅ, ਤੇਰਾਂ ਨੰਬਰ ਗਲੀ, ਕਪੂਰਥਲਾ ਰੋਡ ਤੇ, ਉੱਥੇ ਸ਼ਾਮੀ ਸੱਤ ਤੋਂ ਅੱਠ ਵਜੇ ਤੱਕ ਅ, ਬੱਚੀਆਂ ਨੂੰ, ਛੋਟੇ ਪੰਜ ਸਾਲ ਤੋਂ ਲੈ ਕੇ ਤਾਂ ਦਸਵੀਂ ਕਲਾਸ ਦੇ ਬੱਚੀਆਂ ਨੂੰ ਅ, ਗੱਤਕਾ ਸਿਖਾਉਣ ਦਾ ਜਿਹੜਾ ਉਪਰਾਲਾ ਮੇਰੇ ਰਿੰਕੂ ਵੀਰ ਜੀ, ਆਪਣਾ ਦਿਲਬਾਗ ਭਾਜੀ, ਉਹਨਾਂ ਨਾਲ ਸਲਾਹ ਕਰਕੇ ਅਸੀਂ ਇਹ ਅਗਲੇ ਹਫਤੇ ਹੀ ਸਾਰਾ, ਕੱਲ ਅਸੀਂ ਵਿਸਾਖੀ ਦੇ ਅਨਾਉਂਸ ਕਰ ਦਿੱਤਾ ਸੀਗਾ।
ਜੀ। ਹਾਂ ਜੀ। ਬਹੁਤ- ਜੀ, ਜੀ।
ਬੱਚਿਆਂ ਦੇ ਨਾਮ ਲਿਖੇ ਜਾ ਰਹੇ ਨੇ। ਬੱਚਿਆਂ ਨੂੰ ਸਿਰਫ ਆਪਣੇ ਹੀ ਆਤਮ ਰੱਖਿਆ ਵਾਸਤੇ ਅਸੀਂ ਗੱਤਕੇ ਨੂੰ ਪ੍ਰਮੋਟ ਕਰ ਰਹੇ ਹਾਂ। ਹੁਣ ਉਹਨਾਂ ਨੂੰ ਸਾਰਿਆਂ ਨੂੰ ਗੱਤਕਾ ਸਿਖਾਉਣ ਦਾ ਸੀ ਸੱਤ ਤੋਂ ਅੱਠ ਕੰਮ ਕਰਾਂਗੇ।
ਹੁਣ ਤੁਸੀਂ ਵਧਾਈ ਦੇ ਪਾਤਰ ਹੋ ਇਹਦੇ ਵਾਸਤੇ। ਹੁਣ ਤੁਸੀਂ ਦੇਖੋ ਨਾ ਕਿ ਅਕਾਲ ਮੂਵੀ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਇਹ ਵਿਚਾਰ ਆ ਗਿਆ।
ਜੀ ਹਾਂ।
ਇਹ ਤਾਂ ਮੰਨਦੇ
ਇਹ ਬਿਲਕੁਲ, ਉਹ ਜਦੋਂ ਬੀਬੀ ਅ, ਘੋੜੇ ਤੇ ਸਵਾਰ ਹੋ ਕੇ ਕਿਰਪਾਨ ਲੈ ਕੇ ਅੱਗੇ ਨਿਕਲੀ, ਜਾਂ ਜਦੋਂ ਡੋਲੀ ਵੇਲੇ ਦਾ ਸੀਨ ਸੀਗਾ, ਜਦੋਂ ਡੋਲੀ ਵੇਲੇ ਉਹਨੇ ਆਤਮ ਰੱਖਿਆ ਵਾਸਤੇ ਆਪਣੀ ਸ੍ਰੀ ਸਾਹਿਬ ਚੱਕੀ ਸੀਗੀ।
ਹਾਂ, ਹਾਂ। ਸੀ, ਬਿਲਕੁਲ ਬਿਲਕੁਲ ਚੱਕੀ।
ਉਹ ਆਪਾਂ ਸੀਨ ਦੇਖਿਆ ਵਾ ਸੀਨ 'ਚ ਸੀਨ ਦਿਖਾਇਆ ਗਿਆ।
ਦਿਖਾਇਆ ਗਿਆ ਨਾ, ਜਿਹੜੀਆਂ ਸਿੰਘਣੀਆਂ ਵੀ ਉਹ ਆਪਣੀ ਆਤਮ ਰੱਖਿਆ ਆਪ ਵਾਲੀ ਕਿਸੇ ਨੂੰ ਆਵਾਜ਼ ਨਹੀਂ ਮਾਰਦੇ, ਉਹ ਆਈ ਮੇਰੇ ਸੰਭਾਲੀ, ਇਹ ਨਹੀਂ ਸੀਗਾ।
ਆਪ ਕਰ ਸਕਦੀ
ਉਹਨੇ ਆਪਣੀ ਰੱਖਿਆ ਆਪਣੀ ਕ੍ਰਿਸਾ ਨੂੰ ਚੱਕ ਕੇ ਦਿਖਾਈ।